ਸਤਿ ਸ਼੍ਰੀ ਅਕਾਲ ਪਹਿਲੇ ਭੈਣ ਜੀ, ਕੀ ਹਾਲ ਆ? ਕਿਹੜੇ ਦੇਸ਼ ਚੋਂ ਬੋਲਦੇ ਹੋ?
ਸਿੰਗਾਪੁਰ ਤੋਂ ਬੋਲ ਰਹੇ ਹਾਂ ਜੀ।
ਅੱਛਾ, ਸਿੰਗਾਪੁਰ ਤੋਂ। ਕੋਈ ਨਹੀਂ, ਮੈਂ ਮੈਂ ਡੀਸੀ ਜਲੰਧਰ ਦੀ ਡਿਊਟੀ ਲਾਉਣਾ। ਇਹਨਾਂ ਦੇ ਭਾਈ ਸਾਹਿਬ ਨੂੰ ਡੀਸੀ ਜਲੰਧਰ ਦੇ ਕੋਲ ਭੇਜੋ, ਬੁੱਕ ਲਾ ਦੂੰਗਾ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ। ਤੁਸੀਂ ਫੋਨ, ਤੁਹਾਡਾ ਫੋਨ ਚਲਾ ਗਿਆ, ਫਟਾਫਟ ਕੰਮ ਹੋ ਜਾਣਾ ਵੀਰ ਜੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਹੁਣੇ ਫੋਨ ਕਰ ਦਿੰਦਾ ਆ। ਮੈਂ ਤੱਕ ਤੁਹਾਡੇ ਸਾਹਮਣੇ ਲੱਗਾ ਕਰ। ਹੈਲੋ, ਹਾਂ, ਕੀ ਹਾਲ ਹੈ ਡੀ ਸਾਹਿਬ, ਠੀਕ ਹੋ?
ਮੈਂ ਬਿਲਕੁਲ ਠੀਕ ਹਾਂ ਸਰ।
ਇੱਕ ਮੈਂ ਕੇਸ ਲੱਗਾ ਤੁਹਾਡੇ ਕੋਲ ਭੇਜਣ, ਦਲਵਿੰਦਰ ਸਿੰਘ ਹੋਣੀ ਆਉਣਗੇ, ਐਨ ਆਰ ਆਈ ਨੇ ਸਿੰਗਾਪੁਰ ਤੋਂ।
ਠੀਕ ਹੈ ਸਰ।
ਹਾਂ, ਇਹਨਾਂ ਦਾ ਕੇਸ ਉਸੇ ਲਈ ਹੱਲ ਕਰਕੇ ਦੇਣਾ ਮੋਤੀ ਵਾਲਿਓ।
ਸਰ, ਮੈਨੂੰ ਇਹਨਾਂ ਦਾ ਨੰਬਰ ਵੀ ਮਿਲ ਜਾਵੇ ਤਾਂ ਬੈਟਰ ਰਹਿਣਾ।
ਮੈਂ ਨੰਬਰ ਵੀ ਇਹਨਾਂ ਦਾ ਭੇਜਦਾ ਤੁਹਾਨੂੰ।
ਹਾਂ, ਠੀਕ ਹੈ।
ਠੀਕ ਹੈ ਕਿ ਦੁਬਾ- ਦੁਬਾਰਾ ਨਾ ਮੇਰੇ ਕੋਲ ਆ ਜਾਣ ਭਾਜੀ, ਹੱਲ ਕਰ ਦਿਓ। ਹਾਂ, ਠੀਕ, okay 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 bye, okay. ਮੈਂ ਡੀ ਸਾਹਿਬ ਨੂੰ ਕਹਿਤਾ ਤੁਹਾਡੇ ਸਾਹਮਣੇ, ਇਹਨਾਂ ਦਾ ਨੰਬਰ ਭਾਈ ਸਾਹਿਬ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਕੋਈ ਗੱਲ ਨਹੀਂ, ਹੋ ਜਾਊਗਾ ਕੰਮ, ਹੋ ਜੂ, ਤੁਸੀਂ ਘਬਰਾਓ ਨਾ।
Thank you, thank you ਵੀਰ ਜੀ।
Okay okay okay. Party ਦਫ਼ਤਰ ਅਜਨਾਲਾ ਦੇ ਵਿੱਚ ਅਸੀਂ ਲੋਕ ਦਰਬਾਰ ਲਾਇਆ। ਅਸਲ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਿਉਂਕਿ ਬਾਰਡਰਾਂ ਦੇ ਉੱਤੇ ਤਣਾਅ ਸੀਗਾ, ਅਸੀਂ ਤੇ ਵੈਸੇ ਹਫ਼ਤੇ 'ਚ ਦੋ ਵਾਰਾਂ ਲਾਉਂਦੇ ਆ, ਪਰ ਅਸੀਂ ਲਾ ਨਹੀਂ ਸਕੇ ਕਿਉਂਕਿ ਬਾਰਡਰਾਂ 'ਚ ਤਣਾਅ ਹੋ ਗਿਆ ਕਾਫੀ। ਫਿਰ ਆ ਮਜੀਠੇ ਦੇ ਵਿੱਚ ਘਟਨਾ ਵਾਪਰ ਗਈ ਤੇ ਅੱਜ ਇਹ ਲਾਇਆ ਲੋਕ ਦਰਬਾਰ, ਔਰ ਕਾਫੀ ਲੋਕ ਜਿਹੜੇ ਆਏ ਆਪਣੀਆਂ ਮੁਸ਼ਕਲਾਂ ਲੈ ਕੇ। ਅਸੀਂ ਰੂਟੀਨ ਦੇ ਵਿੱਚ ਹਰ ਬੰਦੇ ਦੀ ਮੁਸ਼ਕਲ ਜਿਹੜੀ ਹੱਲ ਕਰਦੇ ਹਾਂ, ਕੰਮ ਕਰਦੇ ਹਾਂ। ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਆਵੇ, ਉਹ ਆਪਣਾ ਕੰਮ ਕਰਾ ਕੇ ਜਾਵੇ, ਕਿਸੇ ਨੂੰ ਵੀ ਚੰਡੀਗੜ੍ਹ ਨਾ ਆਉਣਾ ਪਵੇ। ਮੈਂ ਤਾਂ ਖੁਦ ਵੱਲੋਂ ਜਿਹੜਾ ਹਫ਼ਤੇ ਦੇ ਵਿੱਚ ਦੋ ਦਿਨ ਇੱਥੇ ਲਾ ਲੈਣਾ ਕਿ ਕੋਈ ਬੰਦਾ ਸਾਡੇ ਕੋਲ ਕੰਮ ਕਰਾਉਣ ਲਈ ਚੰਡੀਗੜ੍ਹ ਆਵੇ ਏਡੀ ਦੂਰੋਂ, ਬੜੀ ਮਾੜੀ ਗੱਲ ਹੈ। ਸੋ ਸਾਰਿਆਂ ਦੇ ਕੰਮ ਜਿਹੜੇ ਆ ਬਹੁਤ ਵਧੀਆ ਹੋ ਰਹੇ ਆ ਅਜਨਾਲੇ ਦੇ ਵਿੱਚ। ਕਿਸੇ ਦਾ ਵੀ ਕੰਮ ਕੋਈ ਨਾ ਪਹਿਲਾਂ ਰੁਕਿਆ, ਨਾ ਹੋੜੀ ਰੁਕ। ਤੇ ਸਾਰੇ ਪੰਜਾਬ ਦੇ ਐਨ ਆਰ ਆਈ ਅੱਜ ਵੀ ਬਹੁਤ ਆਏ ਆ, ਉਹਨਾਂ ਦੇ ਵੀ ਮਸਲੇ ਹੱਲ ਕੀਤੇ ਆ, ਉਹਨਾਂ ਦੇ ਵੀ ਨਾਲ ਨਾਲ ਮਸਲੇ ਹੱਲ ਕਰਦੇ ਆ। ਮਹੀਨੇ ਬਾਅਦ ਇੱਕ ਐਨ ਆਰ ਆਈ ਮਿਲਣੀ ਕਰਦੇ ਆ, ਉਹ ਫੇਰ ਇੱਕੀ ਬਾਈ ਤਰੀਕ ਨੂੰ ਕਰਾਂਗੇ। ਸੋ ਮਤਲਬ ਜਿਹੜਾ ਵੀ ਕੋਈ ਆਉਂਦਾ, ਖਾਲੀ ਹੱਥੀਂ ਨਹੀਂ ਮੋੜੀਦਾ ਜੀ, ਹਰ ਇੱਕ ਦਾ ਕੰਮ ਕਰਦੇ।